ਅਸੀਂ ਜੋ ਗੁਰੂ ਨਾਨਕ ਦੇਵ ਪਾਤਸ਼ਾਹ ਦੀਆਂ ਫੋਟੋਆਂ ਵੇਖਦੇ ਹਾਂ, ਗੁਰੂ ਨਾਨਕ ਦੇਵ ਪਾਤਸ਼ਾਹ ਉੱਦਾਂ ਦੇ ਕਦੇ ਵੀ ਨਹੀਂ ਹੋਣੇ। ਗੁਰੂ ਨਾਨਕ ਪਾਤਸ਼ਾਹ ਕੀਰਤ ਦਾ ਹੋਕਾ ਦੇਣ ਵਾਲੇ, ਕਰਤਾਰਪੁਰ ਸਾਹਿਬ ਦੇ ਵਿੱਚ ਆਪ ਹੱਥੀਂ ਹਲ ਵਾਹੁਣ ਵਾਲੇ ਸੀ। ਗੁਰਬਾਣੀ ਕਹਿੰਦੀ ਆ, ਗੱਜ ਸਾਢੇ ਤੈ ਤੈ ਧੋਤੀਆਂ ਤੀਹਰੇ ਪਾਇਨ ਤੱਗ। ਜਿਨ੍ਹਾਂ ਦੇ ਸਾਢੇ ਤਿੰਨ ਤਿੰਨ ਗਜ ਦੀਆਂ ਧੋਤੀਆਂ ਪਾਈਆਂ ਹੋਈਆਂ ਹਨ, ਤੀਹਰੇ ਤੀਹਰੇ ਗਲ ਵਿੱਚ ਧਾਗੇ ਪਾਏ ਹੋਏ ਹਨ, ਗੁੱਟ ਤੇ ਧਾਗੇ, ਗਲਾਂ 'ਚ ਧਾਗੇ, ਜਿਵੇਂ ਕਿ ਸਾਧਾਂ ਦਾ ਭੇਸ ਹੁੰਦਾ। ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਵੱਗ। ਜਿਨ੍ਹਾਂ ਦੇ ਗਲਾਂ ਦੇ ਵਿੱਚ ਮਾਲਾ ਲਟਕਾਈਆਂ ਹੋਈਆਂ ਹਨ, ਹੱਥਾਂ ਦੇ ਵਿੱਚ ਲੋਟੇ ਫੜੇ ਹੋਏ ਹਨ। ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਉਹਨਾਂ ਦਾ ਪਹਿਰਾਵਾ ਵੇਖ ਕੇ ਰੱਬ ਦੇ ਪਿਆਰੇ ਨਹੀਂ ਸਮਝ ਲੈਣੇ ਚਾਹੀਦੇ। ਇਹੋ ਜਿਹੇ ਭੇਸ ਵਾਲੇ ਨੂੰ ਗੁਰੂ ਸਾਹਿਬ ਠੱਗ ਕਹਿੰਦੇ ਨੇ। ਤੇ ਗੁਰੂ ਸਾਹਿਬ ਦੀ ਫੋਟੋ ਦੇ ਵਿੱਚ ਇੱਕ ਮਾਲਾ ਉਹਨਾਂ ਦੇ ਹੱਥ ਦੇ ਵਿੱਚ ਹੈ, ਇੱਕ ਮਾਲਾ ਉਹਨਾਂ ਦੇ ਗਲ ਦੇ ਵਿੱਚ ਹੈ, ਇੱਕ ਉਹਨਾਂ ਦੀ ਦਸਤਾਰ ਦੇ ਉੱਤੇ ਹੈ। ਸੋ ਇਹ ਫੋਟੋ ਸਾਡੇ ਸਾਹਮਣੇ ਜੋ ਪ੍ਰਚਾਰੀ ਗਈ ਹੈ, ਇਹ ਗੁਰਬਾਣੀ ਮੁਤਾਬਕ ਬਿਲਕੁਲ ਢੁਕਵੀਂ ਨਹੀਂ ਹੈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਕਰ ਸਕਦੇ ਹੋ। ਸਿੱਖ ਇਤਿਹਾਸ ਨਾਲ ਜੁੜੀਆਂ ਵੀਡੀਓਜ਼ ਵੇਖਣ ਲਈ ਸਾਡੇ ਚੈਨਲ ਸਿੱਖੀ ਜੀਵਨ ਨੂੰ ਸਬਸਕ੍ਰਾਈਬ ਕਰ ਲਓ ਜੀ।